ਹਾਈਵੇ ਜਿਹੜਾ ਹੈਗਾ ਵਾ ਇਹ ਜੌਂਦ ਦੇ ਕੋਲੇ ਰੋਕਿਆ ਹੋਇਆ ਕਿਸਾਨ ਯੂਨੀਅਨ ਉਗਰਾਹਾਂ ਵਾਲਿਆਂ ਨੇ ਤੇ ਸਾਰਾ ਰੋਡ ਬਲੌਕ ਹੋਇਆ ਪਿਆ। ਇਹ ਕਾਹਦੇ ਲਈ ਤੁਸੀਂ ਬਲੌਕ ਕੀਤਾ, ਕਿਹੜੀਆਂ ਮੰਗਾਂ ਤੁਹਾਡੀ, ਉਹਦੇ ਬਾਰੇ ਥੋੜਾ ਦੱਸ ਦਿਓ।
ਪਹਿਲਾਂ ਤਾਂ ਤੁਸੀਂ ਦੇਖ ਲਓ ਚੈਨਲ ਵਾਲਿਓ, ਸੜਕ ਅਸੀਂ ਰੋਕੀ ਆ ਕਿ ਸਰਕਾਰ ਨੇ ਰੋਕੀ ਆ? ਸੜਕ ਤਾਂ ਚੱਲਦੀ ਆ ਉਹ, ਅਸੀਂ ਤਾਂ ਗਾਹਾਂ ਵੱਧਦੇ ਸੀ, ਇਹਨਾਂ ਨੇ ਸੜਕ ਦੇ ਮੂਹਰੇ ਸਾਨੂੰ ਰੋਕ ਲਿਆ। ਅਸੀਂ ਇਹ ਗੁਰਪ੍ਰੀਤ ਜੀ ਹੈ Dsp, ਇਹਨਾਂ ਦੇ ਨਾਲ ਦੂਜੇ ਫੋਰਸ ਹੈਗੀ ਹੈ। ਜੇ ਸਾਨੂੰ ਗਾਹਾਂ ਨਹੀਂ ਵਧਣ ਦਿੰਦੇ ਸੀ ਇਹ ਘੇਰ ਲਏ ਸਾਨੂੰ। ਅਸੀਂ ਵੀ ਜਿਹੜੀ ਉਹ ਪੁਲ ਤੇ ਜਾ ਕੇ ਟੱਕਰ ਆਉਣਾ, ਉਹ ਇੱਥੇ ਹੋ ਜੀ, ਉਹਨਾਂ ਨੂੰ ਛੁਡਾਉਣ ਵਾਸਤੇ ਆਉਣਗੇ, ਕੋਈ ਛੁਡਾਉਣ ਵਾਸਤੇ ਨਹੀਂ ਆਇਆ ਹੈਗਾ। ਉਲਟਾ ਉਹ ਕਹਿੰਦੇ ਵੀ ਗੱਲਬਾਤ ਕਰਨ ਵਾਸਤੇ ਗਏ ਸੀਗੇ, ਗੱਲਬਾਤ ਕਰਨ ਗਏ ਬਹਾਲੇ, ਇਹ ਦੋਸ਼ ਲਾਉਂਦੇ ਆ। ਆ ਗਈ ਸਾਡੇ ਕੋਲੇ ਫੋਨ। ਹੁਣ ਦੱਸੋ, ਜਦੋਂ ਤੜਕੇ ਸਾਡੀ ਇਹਨਾਂ ਨਾਲ ਗੱਲ ਹੋ ਗਈ, ਕੱਲ੍ਹ ਵਾਲੀਆਂ ਸਾਰੀਆਂ ਬਦਲ ਕੇ ਮੈਂ ਨਾ ਜਾਵਾਂ ਉਧਰ। ਤੜਕੇ ਮੇਰੇ ਨਾਲ ਜਦੋਂ ਗੱਲ ਹੋਈ, ਮੈਂ ਕਿਹਾ ਵੀ ਜਿਹੜੇ ਤੁਸੀਂ ਤੜਕੇ ਤੱਕ ਬੰਦੇ ਫੜ ਲਿਓ, ਛੱਡ ਦਿਓ, ਆਪਾਂ ਗੱਲਬਾਤ ਕਰ ਲਾਂਗੇ। ਜੇ ਤੁਸੀਂ ਬੰਦੇ ਨਹੀਂ ਛੱਡਣੇ, ਮੈਨੂੰ ਫੋਨ ਨਾ ਕਰਿਓ। ਮੁੱਕ ਗਈ ਗੱਲ, ਫਿਰ ਗੱਲਬਾਤ ਕਾਹਦੀ ਰਹਿ ਗਈ? ਉਸ ਤੋਂ ਬਾਅਦ ਇਹ ਇਕੱਠ ਚ ਆ ਗਏ ਇੱਥੇ। ਇਕੱਠ 'ਚ ਆ ਕੇ ਮੈਂ ਨਾਲ ਫੇਰ ਫੋਨ ਲਾ ਲਿਆ। ਮੈਂ ਕਿਹਾ ਵੀ ਆਪਣੀ ਕੋਈ ਗੱਲਬਾਤ ਨਹੀਂ, ਕੋਈ ਮਸਲਾ ਨਹੀਂ, ਜੇ ਤੁਸੀਂ ਕੋਈ ਗੱਲ ਕਰਨੀ ਹੈ ਗਰੰਟੀ ਕਰੋ, ਬੰਦੇ ਛੱਡ ਦਿਓ ਅੱਧੇ ਘੰਟੇ 'ਚ। ਤੁਸੀਂ ਤਾਂ 10 ਮਿੰਟਾਂ 'ਚ ਛੱਡ ਸਕਦੇ ਹੋ ਬੰਦੇ, ਫੋਨ ਹੀ ਮਾਰਨੇ ਆ। ਬੰਦੇ ਛੱਡ ਦਿਓ, ਆਪਾਂ ਬਹਿ ਲੈਣੇ ਗੱਲਬਾਤ ਵਾਸਤੇ ਜਿੱਥੇ ਕਹਿੰਦੇ ਹੋ।
ਕਿੰਨੇ ਬੰਦੇ ਤੁਹਾਡੇ?
ਬੰਦੇ ਤਾਂ ਹੁਣ ਤਾਂ ਸੈਂਕੜੇ ਹੋ ਗਏ।
ਜਿਹੜੇ
ਜਿਹੜੇ ਹੁਣ ਤੜਕੇ ਜਿਹੜੇ ਆਉਂਦੇ ਕਰਦੇ, ਇੱਧਰ ਉੱਧਰ ਦੀ ਆਉਂਦੇ ਕਰਦੇ, ਹੁਣ ਤਾਂ ਸੈਂਕੜੇ ਅੰਦਰ ਇਹਨਾਂ ਕੋਲੇ। ਪਹਿਲਾਂ ਰਾਤ ਉਹ ਵੱਧ ਤੋਂ ਵੱਧ 15-18 ਕੁ ਸੀਗੇ ਜਿਹੜੇ ਸਾਰਾ ਜ਼ੋਰ ਲਾ ਕੇ ਫੜੇ ਗਏ, ਜਿਹੜੇ ਸਾਰੀ ਰਾਤ ਤੁਰੇ ਫਿਰੇ। ਹੁਣ ਮੈਨੂੰ ਐ ਨਹੀਂ ਸਮਝ ਆਉਂਦੀ, ਸਾਡੇ ਬੱਚੇ ਹੀ ਆ ਜਿਹੜੇ ਪੁਲਿਸ 'ਚ ਹੈ, ਸਾਰੀ ਰਾਤ ਇਹ ਟਪਾਏ ਹੋਏ ਆ ਵੀ ਉਹਨੂੰ ਲਿਆਓ, ਉਹਨੂੰ ਲਿਆਓ ਚੱਕ ਕੇ, ਉਹਨੂੰ ਲਿਆਓ ਚੱਕ ਕੇ, ਉਹਨੂੰ ਚੱਕ ਕੇ ਲਿਆਓ।
ਪੂਰੇ ਸੜਕਾਂ ਤੇ ਜਾਣੀ ਕਿ
ਜਾਂਦੀ ਸਾਨੂੰ ਹੀ ਸਾਹਮਣੋ ਸਾਹਮਣੀ ਕਰਦੇ ਆ, ਸਾਡੀ ਬੱਚੇ ਉਹ ਹੈ, ਸਾਡੀ ਵੀ ਮਜਬੂਰੀ ਹੈ। ਜੇ 10 ਦਿਨਾਂ ਦਾ ਵਾਅਦਾ ਕਰਕੇ 10 ਮਹੀਨੇ ਬੰਦੇ ਅੰਦਰ ਬੈਠੇ ਆ। ਹੁਣ ਇਹ ਕਹਿੰਦੇ ਕੋਈ ਗੱਲ ਨਹੀਂ, 18 ਨੂੰ ਅਸੀਂ ਜ਼ਮਾਨਤ ਕਰਾ ਦਿਆਂਗੇ। ਮਤਲਬ ਇਹ ਜੱਜ ਹੈ, ਜ਼ਮਾਨਤ ਤਾਂ ਜੱਜ ਨੇ ਕਰਨੀ ਹੈ। ਇਹਦਾ ਮਤਲਬ ਜੇ ਨਹੀਂ ਪਹਿਲਾਂ ਹੋਈ, ਇਹਨਾਂ ਦੀ ਰੋਕੀ ਹੈ। ਸਾਫ਼ ਹੀ ਹੈ ਵੀ ਜੇ ਨਹੀਂ ਹੋਣ ਦਿੱਤੀ, ਜੇ ਹੁਣ ਕੋਰਟ ਤੇ ਪ੍ਰਸ਼ਾਸਨ ਸਰਕਾਰ ਇੱਕ ਹੋ ਜਾਣ, ਲੋਕ ਇਨਸਾਫ ਕੀਹਤੋਂ ਮੰਗਣ?
ਤੁਹਾਡੀ ਕੱਲ ਮੀਟਿੰਗ ਬਹੁਤ ਲੰਬੀ ਚੱਲੀ ਹੈ, ਗੱਲ ਕਿੱਥੇ ਆ ਕੇ ਟੁੱਟ ਗਈ ਸੀ?
ਕੱਲ ਟੁੱਟੀ ਨਹੀਂ ਹੈਗੀ ਗੱਲ, ਕੱਲ ਸਾਡਾ ਫੈਸਲਾ ਹੋ ਗਿਆ ਸੀ। ਬਹੁਤ ਲੰਮੀ ਚੌੜੀ ਚੱਲਣ ਤੋਂ ਬਾਅਦ ਅੰਤ ਫੈਸਲਾ ਇਹ ਹੋ ਗਿਆ ਵੀ ਚੱਲ ਠੀਕ ਹੈ, ਅਸੀਂ ਬਠਿੰਡੇ ਨਹੀਂ ਆਉਂਦੇ ਸੀ, ਰਾਹ ਦਿੱਤਾ, ਅਸੀਂ ਭੁੱਚੋ ਇਕੱਠੇ ਹੋ ਲੈਣੇ ਆ। ਡੀਸੀ ਸਾਹਿਬ ਕਹਿੰਦਾ ਠੀਕ ਆ, ਓਕੇ ਆ। ਐਸਐਸਪੀ ਵਿੱਚ ਸੀਗੇ, ਤੇ ਗੁਰਪ੍ਰੀਤ ਸਾਹਿਬ ਜੀ ਵਿੱਚ ਸੀਗੇ, ਜਿਹੜੇ ਉਹ ਆਈਜੀ ਹੈ ਕਿ ਸਾਡੇ ਡੀਆਈਜੀ ਹੈ, ਉਹ ਵਿੱਚ ਸੀਗੇ। ਹੁਣ ਜ਼ਿਲ੍ਹੇ ਦੇ ਸਾਰੇ ਮੁਖੀ ਹੈ। ਇਹ ਹੋ ਗਈ ਵੀ ਅਸੀਂ ਪਹਿਲਾਂ ਕਹਿੰਦੇ ਠੀਕ ਹੈ ਵੀ ਭੁੱਚੋ ਬਹਿ ਲਓ। ਤੇ ਅਸੀਂ ਕਿਹਾ ਵੀ ਤੜਕੇ ਅਸੀਂ ਆਪਦਾ, ਹੁਣ ਮੇਰੇ ਕੋਲ ਤਾਂ ਇਕੱਲੇ ਬੱਸ ਨਹੀਂ, ਤੜਕੇ ਟੀਮ ਇਕੱਠੀ ਹੋ ਲਾਂਗੇ। ਉਗਰਾਹਾਂ ਸਾਹਿਬ ਚੰਡੀਗੜ੍ਹ ਗਏ ਸੀਗੇ, ਨੇਰੇ ਮੁੜੇ ਆ। ਤੇ ਅਸੀਂ ਤੜਕੇ ਤੁਹਾਨੂੰ 10 ਵਜੇ ਦੱਸ ਦਿਆਂਗੇ ਵੀ ਕਿੱਥੇ ਬਹਿਣਾ, ਕੀ ਕਰਨਾ ਹੈ। ਜਿਹੜੀ ਤੁਸੀਂ ਅਰਜੀ ਉਰਜੀ ਲਵਾਉਣ ਨੂੰ ਕਹਿੰਦੇ, ਅਸੀਂ ਉਹਦਾ ਫੈਸਲਾ ਵੀ ਕਰ ਲਾਂਗੇ। ਮੈਂ ਕਹਾਂ ਵੀ ਹਾਂ ਅਸੀਂ ਅਰਜੀ ਦਿੰਦੇ ਹਾਂ, ਮੈਂ ਕੌਣ ਹੁੰਦਾ ਗੱਲਾਂ ਕਹਿਣ ਨੂੰ। ਇਹ ਨਿਬੜ ਕੇ ਆਏ ਅਸੀਂ, 2 ਘੰਟੇ ਰਹੇ, ਉਸ ਤੋਂ ਬਾਅਦ ਉੱਥੇ ਬਠਿੰਡੇ 'ਚ ਪੱਤਰਕਾਰਾਂ ਨੂੰ ਮਿਲੇ ਆ, ਚੈਨਲਾਂ ਨੂੰ ਮਿਲੇ ਆ, ਉਸ ਤੋਂ ਬਾਅਦ ਆਏ ਆ ਸਾਡੇ।